ਦਬਾਇਆ ਜਾਣ ਲੱਗਾ ਵਾ ਸਰ। ਸਾਰਾ ਪਿੰਡ ਆ, ਸਾਰੀ ਦੁਨੀਆ ਪੰਚਾਇਤ 'ਚ ਬੈਠੀ ਆ। ਜੇ ਤੁਸੀਂ ਭਗਵੰਤ ਮਾਨ ਸਾਹਿਬ ਵੀ ਇਹ ਇਹ ਵੀ ਸਰਕਾਰੀ ਨੇ। ਦੇਖੋ ਜੀ, ਹੁਣ ਜੇ ਅਸੀਂ ਸਰਕਾਰ ਤੇ ਬੈਠੇ ਆ, ਸਾਨੂੰ ਤੁਸੀਂ ਫੰਡ ਦਿੰਦੇ ਆ ਜਾਂ ਸਾਡੀਆਂ ਸੜਕਾਂ ਕਾਹਤੋਂ ਫਿਰ ਬਣਾਉਂਦੇ ਆ? ਪੰਚਾਇਤੀ ਇੱਕ ਪਾਸੇ ਸਾਨੂੰ ਤੁਸੀਂ ਦੇਣੇ, ਇੱਕ ਪਾਸੇ ਚਾਰ ਘਰਾਂ ਨੂੰ ਸਾਨੂੰ ਢੋਣ ਲੱਗਿਆ, ਗਰੀਬ ਬੰਦਿਆਂ ਨੂੰ। ਆ ਸਾਡਾ ਨੋਟਿਸ ਆ, ਚਾਰ ਘਰ ਆ ਸਾਰੇ।
ਤੁਹਾਡੇ ਬ- ਮਹਿਕਮੇ ਕੋ ਕੀ ਰਿਕਾਰਡ ਹੈ ਔਰ ਕਿਸ ਤਰ੍ਹਾਂ ਇਹ ਪ੍ਰੋਸੈਸ ਵਿੱਚ ਲਿਆਂਦੀ ਗਈ ਹੈ?
ਦੇਖੋ, ਸਾਡੇ ਕੋਲ ਨਾ ਸੈਪਟੈਂਬਰ ਦੋ ਹਜ਼ਾਰ ਪੰਦਰਾਂ ਵਿੱਚ ਆਰਡਰ ਆ ਚੁੱਕੇ ਆ ਚੁੱਕੇ ਸੀਗੇ ਕਬਜ਼ਾ ਵਾਰੰਟ ਦੇ। ਇਹਨਾਂ ਨੂੰ ਨੋਟਿਸ ਵੀ ਇਸ਼ੂ ਕਰਤੇ ਸੀਗੇ ਤੇ ਕੀ ਕਹਿੰਦੇ, ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਵੀ ਮੇਰੇ ਪੰਚਾਇਤ ਸਕੱਤਰ ਵੱਲੋਂ, ਪੰਚਾਇਤ ਅਫਸਰ ਵੱਲੋਂ ਬਾਰ-ਬਾਰ ਕਿਹਾ ਵੀ ਜਾ ਰਿਹਾ ਸੀ ਵੀ ਤੁਸੀਂ ਆਪਣੇ ਘਰ ਖਾਲੀ ਕਰ ਦਿਓ। ਮੇਰੇ ਵੱਲੋਂ ਵੀ ਨੋਟਿਸ ਇਸ਼ੂ ਕੀਤੇ ਗਏ ਆ, ਪਰ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ, ਕਿਉਂਕਿ ਹੁਣ ਜਿਹੜੇ ਸਾਡੇ ਡਿਪਾਰਟਮੈਂਟ ਦੇ ਆ, ਅਸੀਂ ਨਜਾਇਜ਼ ਕਬਜ਼ੇ ਆ ਜਿਹੜੇ ਉਹ ਛੁਡਵਾਉਣੇ ਆ, ਠੀਕ ਹੈ। ਇਸ ਤਹਿਤ ਹੀ ਅਸੀਂ ਅੱਜ ਮਤਲਬ ਜਿਹੜਾ ਡੀ ਸਾਹਿਬ ਨੂੰ ਵੀ ਕਿਹਾ ਸੀਗਾ ਵੀ ਸਾਡੇ ਜਿਹੜੇ ਡਿਪਾਰਟਮੈਂਟ ਦੇ ਆ ਨਜਾਇਜ਼ ਕਬਜ਼ੇ ਛੁਡਵਾਏ ਜਾਣੇ ਆ, ਤਾਂ ਕਿ ਸਾਡੀ ਵੀ ਪ੍ਰੋਗਰੈਸ ਪੈ ਸਕੇ।
ਮੈਮ, ਇੱਥੇ ਕਿੰਨੀ ਕੁ ਤੁਸੀਂ ਏਰੀਆ ਆਇਡੈਂਟੀਫਾਈ ਕੀਤਾ ਜਿਹੜਾ ਕਾਬਜ਼ ਹੈਗਾ ਨਜਾਇਜ਼ ਤੋਂ?
ਦੇਖੋ, ਹਲੇ ਤਾਂ ਮੇਰੇ ਕੋਲ ਤਿੰਨ ਚਾਰ ਫਾਈਲਾਂ ਆਈਆਂ ਇਹੋ ਜਿਹੀਆਂ ਤੇ ਤਿੰਨ ਘਰ ਦਾ ਅੱਜ ਅਸੀਂ ਕਰਨਾ ਹੈਗਾ ਤੇ ਉਹਦੇ ਸੰਬੰਧੀ ਚ ਹੀ ਅੱਜ ਅਸੀਂ ਆ ਕਾਰਵਾਈ ਕਰਨਾ ਹੈ।
ਮੈਮ, ਇੱਕ ਅਹਿਮ ਸਵਾਲ ਹੈ, ਇਹੀ ਉਹੀ ਪਿੰਡ ਹੈ ਆਇਡੈਂਟੀਫਾਈ ਕਰਦੇ ਹੋ ਕਿ ਜਿੱਥੇ ਪੰਚਾਇਤ ਇਲੈਕਸ਼ਨ ਨਹੀਂ ਹੋ ਸਕੀ, ਉਹਦਾ ਕਾਰਨ ਕੀ ਸੀ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪੰਚਾਇਤ ਇਲੈਕਸ਼ਨ ਕੋਈ ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ। ਜਿੱਥੇ ਨਜਾਇਜ਼ ਕਬਜ਼ੇ ਜ਼ਿਆਦਾ ਹੈ, ਜਿਵੇਂ ਹੁਣ ਸਾਡੇ ਬੂਟ ਪਿੰਡ ਦੇ ਅ, ਮੇਰੇ ਧਿਆਨ ਵਿੱਚ ਆਇਆ ਹੈ ਵੀ ਮੋਸਟਲੀ ਹੀ ਉਹ ਹੈਗਾ ਨਜਾਇਜ਼ ਕਬਜ਼ੇ ਹੈ, ਤੇ ਉਸ ਦੇ ਰਿਗਾਰਡਿੰਗ ਜਿਵੇਂ ਮੈਨੂੰ ਉੱਪਰੋਂ ਇੰਸਟਰਕਸ਼ਨਸ ਆਈਆਂ ਤੇ ਉਹ ਘਰ ਹੀ ਅਸੀਂ ਆਇਡੈਂਟੀਫਾਈ ਕਰਨ ਤੋਂ ਬਾਅਦ ਹੀ ਮਤਲਬ।
ਹੂੰ ਹੂੰ ਨਜਾਇਜ਼ ਕਬਜ਼ਾ। ਠੀਕ ਹੈ ਜੀ, ਠੀਕ ਹੈ ਜੀ, thank you.
ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਜਾਇਜ਼ ਉਸਾਰੀਆਂ ਹੈ, ਉਹਦੇ ਖਿਲਾਫ ਜਿਹੜੀ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਸੰਬੰਧੀ ਜਿਹੜੀ ਕੀਤੀ ਗਈ ਹੈ। ਕੁਝ ਜਿਹੜੇ ਘਰ ਆਇਡੈਂਟੀਫਾਈ ਹੋਏ ਸੀ, ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜੀ ਪੰਚਾਇਤੀ ਜ਼ਮੀਨਾਂ ਆਪਣੇ ਕਬਜ਼ੇ 'ਚ ਕੀਤੀਆਂ ਹੋਈਆਂ ਸੀ, ਉਹਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਅੱਜ ਜਿਹੜਾ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਜਿਹੜੀ ਅੱਜ ਡਿਮੋਲੀਸ਼ਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ, ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇੱਦਾਂ ਦੀ ਨਜਾਇਜ਼ ਉਸਾਰੀਆਂ ਹੋਣਗੀਆਂ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਤੇ ਕੋਈ ਕਨੈਕਸ਼ਨ ਐਨਡੀਪੀਐਸ ਦਾ ਜਾਂ ਹੋਰ ਇਦਾਂ ਦੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਕਨੈਕਸ਼ਨ ਹੈਗੇ ਨੇ? ਤੁਹਾਡੇ ਕੋਲ ਰਿਕਾਰਡ ਹੈਗੇ ਨੇ ਕਿ ਇਹ ਇਨਵੋਲਵ ਹੈਗੇ ਨੇ?
ਨਹੀਂ, ਬਿਲਕੁਲ ਬਿਲਕੁਲ, ਜਦੋਂ ਅਸੀਂ ਇਹਨਾਂ ਦਾ ਰਿਕਾਰਡ ਖੰਗਾਲਿਆ ਤਾਂ ਇਹਨਾਂ ਤੇ ਤਕਰੀਬਨ ਨੌਂ ਮੁਕੱਦਮੇ ਜਿਹੜੇ ਐਨਡੀਪੀਐਸ ਤੇ ਆਲਰੇਡੀ ਦਰਜ ਹੈ, ਇਹਨਾਂ ਦੀ ਹਿਸਟਰੀ ਹੈਗੀ ਹੈ ਜਿਹੜੀ ਐਨਡੀਪੀਐਸ ਐਕਟ ਦੇ ਕੇਸਿਸ।
ਜੀ। ਜੀ ਸਰ, ਅ, ਇਸ ਲੋਕੇਸ਼ਨ ਦੇ ਵਿੱਚ ਕੁੱਲ ਕਿੰਨੀ ਆਇਡੈਂਟੀਫਿਕੇਸ਼ਨ ਹੈ ਇਹੋ ਜਿਹੇ ਮਾਮਲਿਆਂ ਦੀ ਔਰ ਸਾਰਿਆਂ ਤੇ ਕਾਰਵਾਈ ਇਸੇ ਤਰ੍ਹਾਂ ਦੀ ਹੈ?
ਨਹੀਂ, ਬਿਲਕੁਲ ਇਹ ਕੰਟੀਨਿਊਸ ਪ੍ਰੋਸੈਸ ਹੈਗਾ। ਇਹ ਸਾਡਾ ਜਿਹੜਾ ਬੂਟ ਪਿੰਡ ਜਿਹੜਾ ਸੁਭਾਨਪੁਰ ਥਾਣੇ 'ਚ ਪੈਂਦਾ ਹੈਗਾ, ਇੱਕ ਡਰੱਗ ਹੌਟਸਪੌਟ ਹੈਗਾ। ਇਹਦੇ ਤੇ ਅਸੀਂ ਜਿਹੜਾ ਖਾਸ ਫੋਕਸ ਕਰ ਰਹੇ ਹਾਂ ਤੇ ਜਿਹੜੇ ਵੀ ਇੱਥੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕਰਨੇ ਆ। ਮੈਂ ਦੱਸਣਾ ਚਾਹਾਂਗਾ, ਪਿਛਲੇ ਇੱਕ ਮਹੀਨੇ ਦੇ ਵਿੱਚ ਜਿਹੜੀ ਅ, ਪੰਜਾਬ ਸਰਕਾਰ ਵੱਲੋਂ ਜੰਗ ਅ, ਜਿਹੜੀ ਅ, ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ, ਕਾਰਵਾਈ ਸ਼ੁਰੂ ਹੋਈ ਹੈ, ਉਹਦੇ ਵਿੱਚ ਅਸੀਂ ਕਪੂਰਥਲਾ ਪੁਲਿਸ ਵੱਲੋਂ ਇੱਕ ਸੌ ਗਿਆਰਾਂ ਮੁਕੱਦਮੇ ਦਰਜ ਕੀਤੇ ਗਏ ਹਨ ਤੇ ਇੱਕ ਸੌ ਨੱਬੇ ਤੋਂ ਵੱਧ ਜਿਹੜੇ ਡਰੱਗ ਸਮਗਲਰਸ ਤੇ ਪੈਡਲਰਸ ਉਹ ਅਸੀਂ ਅਰੈਸਟ ਵੀ ਕੀਤੇ ਹਨ। ਇਹਦੇ ਇਲਾਵਾ ਜਿਹੜਾ ਅ, ਕ- ਕਾਫੀ ਮੁੰਡਿਆਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਦੇ ਵੀ ਭਰਤੀ ਕਰਾਇਆ ਹੈਗਾ ਤੇ ਬਿਲਕੁਲ ਜਿਹੜੀ ਨਸ਼ਿਆਂ ਦੇ ਖਿਲਾਫ ਜੰਗ ਹੈ, ਪੂਰੀ ਅ, ਜ਼ੋਰ ਸ਼ੋਰ ਨਾਲ ਜਿਹੜੀ ਜ਼ਿਲ੍ਹਾ ਪੁਲਿਸ ਵੱਲੋਂ ਕਰਾਈ ਜਾ ਰਹੀ ਹੈ।